ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਖਾਲਸਾ ਪੰਥ ਨਾਲ ਔਰ ਸਿੱਖ ਕੌਮ ਨਾਲ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਸਮੁੱਚੀ ਸੰਗਤ ਨਾਲ ਕੁਝ ਪੰਥਕ ਵਿਚਾਰਾਂ ਜਿਹੜੀਆਂ ਨੇ ਉਸਾਂ ਜੀਆਂ ਕਰਦੀਆਂ ਚਾਹੁੰਦਾ ਕਿਉਂਕਿ ਬੜੇ ਲੰਮੇ ਸਮੇਂ ਤੋਂ ਮੇਰੇ ਮਨ ਵਿੱਚ ਬਹੁਤ ਪੰਥ ਪ੍ਰਤੀ ਬਲਵਲੇ ਸਨ ਜਿਨ੍ਹਾਂ ਨੂੰ ਮੈਂ ਕਾਫੀ ਟਾਈਮ ਜਿਹੜਾ ਹੈ ਉਹ ਦਬਾ ਕੇ ਰੱਖਿਆ ਲੇਕਿਨ ਜਦੋਂ 1999 ਵਿੱਚ ਮੈਂ ਜੋਧਪੁਰ ਜੇਲ੍ਹ ਚ ਰਿਹਾ ਹੋ ਕੇ ਆਇਆ ਸੀ ਤਾਂ 1999 ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਆਈਆਂ ਸਨ ਤਾਂ ਉਹ ਸਾਰੇ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਉਹ ਟਿਕਟਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਔਰ ਆਲੇ ਨਿਕਾ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਮੈਂ ਉਸ ਟਾਈਮ ਤੇ ਮੁੱਖ ਸੇਵਾਦਾਰ ਸੀ ਪ੍ਰਧਾਨ ਸੀ ਤਾਂ ਅਸੀਂ 13 ਵਿੱਚੋਂ 11 ਸੀਟਾਂ ਜਿਹੜੀਆਂ ਨੇ ਉਹ ਜਿੱਤਾ ਪ੍ਰਾਪਤ ਕੀਤੀ। ਔਰ ਮੈਂ ਆਪਣੀ ਸੀਟ ਜਿਹੜੀ ਤਰਨਤਾਰਨ ਵਾਲੀ ਸੀ ਉਹ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਛੱਡੀ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਬੀਬੀ ਦਲਜੀਤ ਕੌਰ ਉਹਨਾਂ ਨੇ ਮਨਵਾਣ ਕੇ ਕਿਹਾ ਸੀ ਕਿ ਪਟਿਆਲਾ ਤੋਂ ਸਰਦਾਰ ਸਿਮਰਜੀਤ ਸਿੰਘ ਮਾਨ ਜਿਹੜੇ ਉਹ ਨਹੀਂ ਜਿੱਤ ਸਕਦੇ ਤੇ ਤੁਹਾਨੂੰ ਆਪਣੀ ਪੰਥਕ ਸੀਟ ਜਿਹੜੀ ਐ ਤਰਨਤਾਰਨ ਵਾਲੀ ਉਹ ਛੱਡਣੀ ਚਾਹੀਦੀ ਔਰ ਮੈਂ ਪੰਥ ਦੇ ਵੱਡੇ ਤੁਹਾਨੂੰ ਮੁੱਖ ਰੱਖ ਕੇ ਤੇ ਮਾਨ ਸਾਹਿਬ ਨੂੰ ਛਡਾਉਣ ਵਾਸਤੇ ਉਹ ਆਪਣੀ ਸੀਟ ਜਿਹੜੀ ਛੱਡੀ ਪਰ ਅਫਸੋਸ ਹੈ ਕਿ ਜਿਹੜੀ ਗੱਲ ਅਸੀਂ ਜਾ ਕੇ ਪਾਰਲੀਮੈਂਟ ਵਿੱਚ ਕਰਨੀ ਚਾਹੁੰਦੇ ਸੀ ਉਸ ਸਮੇਂ ਦੇ ਮੁਤਾਬਕ ਸਾਡੇ ਜਿਹੜੇ ਬਣੇ ਹੋਏ ਪਾਰਲੀਮੈਂਟ ਦੇ ਮੈਂਬਰ ਸੀ ਉਹ ਨਾ ਕਰ ਸਕੇ ਕਰਪਾ ਦਾ ਇਸ਼ੂ ਵੀ ਵਿੱਚ ਆਇਆ ਔਰ ਉਸ ਤੋਂ ਬਾਅਦ 91 ਦੀ ਇਲੈਕਸ਼ਨ ਆਈ ਜਿਹਦੇ ਵਿੱਚ ਆ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਸਾਰੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਨੇ ਔਰ ਹਲਕੇ ਜਿਹੜੀ ਉਹ ਇਲੈਕਸ਼ਨ ਚ ਰਹੀ ਆ ਉਹ ਲੜਨ ਦਾ ਇੱਕ ਮਨ ਵਿੱਚ ਵਿਚਾਰ ਬਣਿਆ ਪ੍ਰਚਾਰ ਜਥੇਬੰਦੀਆਂ ਨੇ ਬੜਾ ਠੋਕ ਕੇ ਵਿਰੋਧ ਕੀਤਾ ਔਰ ਬਾਬਾ ਗੁਰਬਚਨ ਸਿੰਘ ਮਾਨੋਚਾਲ ਨੇ ਸਾਨੂੰ ਉਹ ਇਲੈਕਸ਼ਨ ਲੜਾਈ ਔਰ ਨਾਲੇ ਇਹ ਗੱਲ ਵੀ ਉਹ ਕਹਿੰਦੇ ਸਨ ਕਿ ਜੇ ਇਲੈਕਸ਼ਨਾਂ ਦਾ ਬਾਈਕਾਟ ਕੀਤਾ ਗਿਆ ਤਾਂ ਤੁਸੀਂ ਸਭ ਤੋਂ ਸਾਡੇ ਇਹ ਮੌਤ ਦੇ ਵਾਰੰਟਾ ਤੇ ਸਾਈਨ ਕਰਨ ਦੇ ਬਰਾਬਰ ਹੋਊਗਾ ਔਰ ਤੁਸੀਂ ਸਿਆਸੀ ਤੌਰ ਤੇ ਖਤਮ ਹੋ ਜਾਓਗੇ ਲੇਕਿਨ ਕਨਵੀ ਦੀ ਇਲੈਕਸ਼ਨ ਟੀਐਨ ਸੈਸ਼ਨ ਵੱਲੋਂ ਰਾਤ ਨੂੰ 8 ਵਜੇ ਜਿਸ ਤਰ੍ਹਾਂ ਅਗਲੇ ਦਿਨ 8 ਵਜੇ ਇਲੈਕਸ਼ਨ ਸ਼ੁਰੂ ਹੋਣੀ ਸੀ ਤਾਂ ਉਹ ਇਲੈਕਸ਼ਨ ਜਰੀ ਸੀ ਉਹ ਪੋਸਟਪੋਨ ਕਰ ਦਿੱਤੀ ਗਈ ਤੇ 92 ਦੀ ਇਲੈਕਸ਼ਨ ਵਿੱਚ ਸਾਡੇ ਖਾੜਕੂ ਵੀਰ ਜਿਹੜੀਆਂ ਚਾਰ ਜਥੇ ਬੰਦੀਆਂ ਸਨ ਉਹਨਾਂ ਨੇ ਵੇਰ ਕੇ ਬਾਈਕਾਟ ਜਿਹੜਾ ਹੈ ਉਹ ਕਰਵਾ ਦਿੱਤਾ ਜਦੋਂ ਕਿ ਅਸੀਂ ਬਾਈਕਾਟ ਕਰਨ ਦੇ ਹੱਕ ਵਿੱਚ ਨਹੀਂ ਸੀ ਔਰ ਬਾਬਾ ਗੁਰਬਜਨ ਸਿੰਘ ਬਾਣੋ ਚਲ ਵੀ ਜਿਹੜਿਆ ਇਸ ਗੱਲ ਤੇ ਬਹੁਤ ਵਿਰੋਧ ਕਰਨ। ਪਰ ਸਾਡੇ ਵੀਰਾਂ ਵੱਲੋਂ ਕੋਈ ਸਾਡੇ ਕੈਂਡੀਡੇਟ ਵੀ ਮਾਰ ਦਿੱਤੇ ਗਏ ਸਾਡੇ ਭਰਾ ਵੀ ਮਾਰ ਦਿੱਤੇ ਗਏ। ਲੇਕਿਨ ਸਾਨੂੰ ਇੰਨਾ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਨੂੰ ਇਹ ਇਲੈਕਸ਼ਨ ਦਾ ਬਾਈਕਾਟ ਜਿਹੜਾ ਹੈ ਉਹ ਹਰ ਹਾਲਤ ਵਿੱਚ ਕਰਨਾ ਪਊਗਾ। ਸੋ ਉਸ ਟਾਈਮ ਤੇ ਬਾਬਾ ਠਾਕੁਰ ਸਿੰਘ ਜੀ ਨੇ ਵੀ ਮੈਨੂੰ ਆਣ ਕੇ ਕਿਹਾ ਕਿ ਤੁਸੀਂ ਮੇਰੇ ਤੇ ਬੜਾ ਪ੍ਰੈਸ਼ਰ ਹੈ ਤੇ ਤੁਸੀਂ ਇਲੈਕਸ਼ਨ ਦਾ ਬਾਈਕਾਟ ਕਰ ਦਿਓ ਰਹੀ ਡਰਦਿਆਂ ਹੋਇਆ ਨੇ ਔਰ ਭਰਾ ਮਾਰੂ جنگ ਤੋਂ ਬਚਾਉਣ ਵਾਸਤੇ ਜਿਹੜਾ ਸੀ ਉਹ ਬਾਈਕਾਟ ਜਿਹੜਾ ਸਾਨੂੰ ਮਜਬੂਰਨ ਕਰਨਾ ਪਿਆ ਔਰ ਉਸ ਤੋਂ ਬਾਅਦ ਅਕਾਲੀ ਦਲ ਜਿਹੜਾ ਉਹ ਹੋਂਦ ਵਿੱਚ ਲਿਆਂਦਾ ਗਿਆ ਤਾਂ ਸ਼੍ਰੀ ਅਕਾਲ ਪਖ ਸਾਹਿਬ ਨੇ 94 ਵਿੱਚ ਸਾਰੇ ਅਕਾਲੀ ਦਲਾਂ ਨੂੰ ਇਕੱਠਾ ਕਰਕੇ ਇੱਕ ਸ਼੍ਰੋਮਣੀ ਅਕਾਲੀ ਦਲ ਬਣਾਉਣ ਵਾਸਤੇ ਜਿਹੜਾ ਹਿੱਸਾ ਦਿੱਤਾ ਤਾਂ ਸਾਡੇ ਦਿਲ ਵਿੱਚ ਇਹ ਸੀ ਕਿ ਸਾਡਾ 1984 ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ ਔਰ ਬਹੁਤ ਸਿੰਘ ਸ਼ਹੀਦ ਹੋ ਗਏ ਪੁਲਿਸ ਮੁਕਾਬਲੇ ਵੀ ਜਿਹੜੇ ਆ ਬਹੁਤ ਹੋਏ ਔਰ ਘਰਾਂ ਦੇ ਘਰ ਜਿਹੜੇ ਤਬਾਹ ਹੋ ਗਏ ਭੈਣਾਂ ਤੇ ਸਵਾਗ ਹੋਏ ਗਏ ਮਾਵਾਂ ਦੇ ਚਿਰਾਗ ਬੁਝ ਗਏ ਔਰ ਸਵੇਰੇ ਜਦੋਂ ਉੱਠ ਕੇ ਤੁਰਤੇ ਸੀ ਜਦੋਂ ਮੈਂ ਜੇਲ੍ਹ ਚ ਆਇਆ ਸੀ ਤੇ ਸਾਨੂੰ ਵੀ ਇਹ ਨਹੀਂ ਸੀ ਪਤਾ ਹੁੰਦਾ ਕਿ ਸਾਨੂੰ ਕਿਹੜੇ ਟਾਈਮ ਤੇ ਪੁਲਿਸ ਨੇ ਜਾਂ ਸਾਡੇ ਸੰਘਰਸ਼ ਵਾਲੇ ਵੀਰਾਂ ਨੇ ਸਾਨੂੰ ਕਿਹੜੇ ਟਾਈਮ ਤੇ ਮਾਰ ਦੇਣਾ ਬੜਾ ਅਹ ਇਹੋ ਜੀ ਇੱਕ ਹਾਸੋ ਹੀ ਨੀ ਸਥਿਤੀ ਬਣੀ ਸੀ ਉਧਰੋਂ ਪੁਲਸ ਮਾਰਦੀ ਸੀ ਉਧਰੋਂ ਸਾਡੇ ਵੀ ਸਾਨੂੰ ਮਾਰਦੇ ਸੀ ਤਾਂ ਉਸ ਟਾਈਮ ਤੇ ਅਸੀਂ ਜਦੋਂ ਅਕਾਲ ਤਖਤ ਸਾਹਿਬ ਨੇ ਆਹ ਕਾਲ ਦਿੱਤੀ ਤੇ ਅਸੀਂ ਸਾਰੇ ਅਕਾਲੀ ਦਲ ਕਿਉਂਕਿ ਵੱਖੋ ਵੱਖਰੇ ਪੰਜ ਛੇ ਅਕਾਲੀ ਦਲ ਸਨ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਇਕੱਠਾ ਕੀਤਾ ਗਿਆ ਔਰ ਉਹ ਸਾਡੇ ਦਿਲ 'ਚ ਸੀ ਕਿ ਜਿਹੜਾ ਸਾਡੇ ਤੇ ਜ਼ੁਲਮ ਤੇ ਤਸ਼ੱਦਦ ਹੋ ਰਿਹਾ ਹੈ ਜਾਂ ਜਿਹੜੇ ਸਾਡੇ ਵੀਰ ਸ਼ਹੀਦ ਹੋ ਗਏ ਆ ਉਹਨਾਂ ਦਾ ਨਿਆਂ ਜਿਹੜਾ ਹੈ ਉਹ ਸਰਕਾਰ ਬਣ ਤੇ ਲਿਆ ਜਾਊਗਾ ਔਰ ਉਹ ਵੈਦੇ ਵੀ ਕੀਤਾ ਗਿਆ ਸਰਦਾਰ ਪ੍ਰਕਾਸ਼ ਸਿੰਘ ਪਾਗੋ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੇਕਿਨ ਜਦੋਂ ਸਰਕਾਰ ਬਣ ਗਈ ਤਾਂ ਕੋਈ ਵੀ ਜਿਹੜਾ ਉਹ ਕਮਿਸ਼ਨ ਨਾ ਬਣਿਆ ਕੋਈ ਫੈਸਲਾ ਜਿਹੜਾ ਅਸੀਂ ਨੌਜਵਾਨਾਂ ਨੂੰ ਨਿਆਂ ਤੋਂ ਵਾਲਾ ਉਹ ਨਾ ਲਿਆ ਗਿਆ ਕੁਝ ਕਮਿਸ਼ਨ ਬਣੇ ਵੀ ਉਹਨਾਂ ਦੀਆਂ ਆਈਆਂ ਹੋਈਆਂ ਰਿਪੋਰਟਾਂ ਵੀ ਜਿਹੜੀਆਂ ਸੀ ਉਹ ਸਰਕਾਰਾਂ ਨੇ ਦਬਾ ਲਈਆਂ ਸੋ ਵਿੱਚ ਰਹਿੰਦੇ ਹੋਇਆ ਸਾਡੇ ਦਿਲ 'ਚ ਸੀ ਪੇਸ਼ੰਦ ਅਸੀਂ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਲੀਆਂ ਤੇ ਲੈ ਕੇ ਆਵਾਂਗੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਜਿਹੜਾ 103 ਸਾਲ ਦਾ ਇਤਿਹਾਸ ਹੈ ਤੇ ਸ਼੍ਰੋਮਣੀ ਅਕਾਲੀ ਦਲ ਛਿੱਧੀਆਂ ਤੇ ਖੜਾ ਹੈ ਜੇਲਾਂ ਤੇ ਖੜਾ ਹੈ ਔਰ ਇਹ ਸੰਘਰਸ਼ ਕਰਨ ਵਾਲੇ ਲੋਕਾਂ ਦੇ ਇਹਦਾ ਜਿਹੜਾ ਮੁੱਢ ਬੰਨਿਆ ਸੀ ਔਰ ਇਹਦੀਆਂ ਜਿਹੜੀਆਂ ਜੜ੍ਹਾਂ ਵਿੱਚ ਮਹਾਨ ਸ਼ਹੀਦਾਂ ਦਾ ਖੂਨ ਜਿਹੜਾ ਹੈ ਉਹ ਵਢ ਲਿਆ ਔਰ ਉਹਦੇ ਨਾਲ ਸਿੰਜਿਆ ਹੈ ਔਰ ਸਾਡਾ ਪਰਿਵਾਰ ਵੀ ਮੇਰੇ ਸਰਕਾਰਯੋਗ ਪਿਤਾ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਂ ਵਾਲੇ ਜਦੋਂ ਐਮਰਜੈਂਸੀ ਲੱਗੀ ਸੀ ਤਾਂ ਸਾਰਾ ਸ਼ਰਮਨੀਆ ਕਾਲੀਦਾਲ ਅੰਦਰ ਕਰ ਦਿੱਤਾ ਸੀ ਉਸ ਟਾਈਮ ਤੇ ਕਾਲੀਦਾਲ ਦੇ ਲੀਡਰਾਂ ਨੇ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਲਾ ਨੂੰ ਕਿਹਾ ਕਿ ਹੁਣ ਸੰਤਾਂ ਨੇ ਮੋਢਿਆਂ ਤੇ ਆ ਗਈ ਹੈ ਤਾਂ ਸੰਤਾਂ ਨੇ ਉਸ ਟਾਈਮ ਤੇ ਸ਼੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਦੇ 300 ਸਾਲਾ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ 37 ਜਲੂਸ ਔਰ 36 ਪੰਜਾਬ ਚ ਤੇ 37 ਜਲੂਸ ਜਿਹੜਾ ਉਹ ਦਿੱਲੀ ਲੈ ਕੇ ਗਏ ਸਨ ਔਰ ਐਮਰਜੈਂਸੀ ਦੀਆਂ ਧਜੀਆਂ ਜੇ ਕਿਸੇ ਨੇ ਡਾਈਆਂ ਤਾਂ ਉਹ ਦਮਦਵੀ ਤਕਸਾਲ ਕੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਵਲੇ ਨੇ ਡਾਈਆਂ ਔਰ ਸੈਤਿਆਂ ਜਲੂਸ ਦਿੱਲੀ ਲੈ ਕੇ ਗਏ ਜਿੱਥੇ ਇੰਦਰਾ ਗਾਂਧੀ ਨੂੰ ਸਟੇਜ ਤੇ ਖਰੀਆਂ ਖਰੀਆਂ ਸੁਣਾ ਕੇ ਕਿਹਾ ਮੈਂ ਐਮਰਜੈਂਸੀ ਦੇ ਖਿਲਾਫ ਹਾਂ ਮੈਨੂੰ ਪਰ ਮਾਰ ਦਿਓ ਭਾਵੇਂ ਮੈਨੂੰ ਸ਼ਹੀਦ ਕਰ ਦਿਓ ਔਰ ਹਿੱਕ ਤੇ ਹੱਥ ਮਾਰ ਕੇ ਕਿਹਾ ਸੀ ਮੈਂ ਅਮਰਜੈਂਸੀ ਤੜਾ ਨਹੀਂ ਔਰ ਉਹ ਅਮਰਜੈਂਸੀ ਟੁੱਟੀ ਪੰਜਾਬ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸੀ ਉਹ ਰਾਜਪਾਗ ਬਣਿਆ ਪਰ ਅਫਸੋਸ ਹੈ ਕਿ ਮੇਰੇ ਪਿਤਾ ਜੀ 1977 ਵਿੱਚ ਜਿਹੜਾ ਉਹ ਐਕਸੀਡੈਂਟ ਦੇ ਦੌਰਾਨ ਜਿਹੜੇ ਸੀ ਉਹ ਸੱਚ ਕਰਨ ਨੂੰ ਚਲੇ ਗਏ ਲੇਕਿਨ ਇੱਕ ਗੱਲ ਉਹ ਕਹਿੰਦੇ ਦੇਸੀ ਕਿ ਪੰਥ ਦਾ ਭਾਵੇਂ ਕੁੱਤਾ ਵੀ ਖੜਾ ਹੋਵੇ ਉਹਦੀ ਸਪੋਰਟ ਕਰਨੀ ਹੈ ਔਰ ਪੰਥ ਦੀ ਹਿੱਕ ਢਾ ਕੇ ਸਪੋਰਟ ਕਰਨੀ ਹੈ ਸਾਡੇ ਦਿਲ ਵਿੱਚ ਸਾਡੇ ਮਨ ਮੰਦਰ ਵਿੱਚ ਉਹ ਸਾਰੀਆਂ ਗੱਲਾਂ ਜਿਹੜੀਆਂ ਵਸੀਆਂ ਸਨ ਤੇ ਸ਼੍ਰੋਮਣੀ ਅਕਾਲੀ ਦਲ ਦੀ ਨੀਵੀਂ ਵੀ ਜਿਹੜੀ ਹੈ ਉਹ ਜੇਲਾਂ ਤੇ ਸ਼ਹੀਦੀਆਂ ਤੇ ਔਰ ਕੁਰਬਾਨੀਆਂ ਤੇ ਟੀਗੀ ਸੀ ਪਰ ਅਫਸੋਸ ਨਾਲ ਅੱਜ ਮੈਨੂੰ ਕਹਿਣਾ ਪੈ ਰਿਹਾ ਹੈ ਕਿ ਅਕਾਲੀ ਦਲ ਜਿਹੜਾ ਉਹ ਖਾਲੀ ਦਲ ਬਣ ਕੇ ਰਹਿ ਗਿਆ ਅਕਾਲੀ ਦਲ ਚੋ ਜਿਹੜੀ ਹੈ ਉਹ ਅਕਾਲੀ ਦਲ ਦੀ ਅਸਲੀ ਰੂਹ ਜਿਹੜੀ ਹੈ ਉਹ ਖਤਮ ਹੋ ਗਈ ਆ ਹੁਣ ਤਾਂ ਅ ਕੇਵਲ ਤੇ ਕੇਵਲ ਵਖਾਵਾ ਰਹਿ ਗਿਆ ਔਰ ਝੋਲੀ ਚੁੱਕ ਲੋਕ ਜਿਨ੍ਹਾਂ ਨੂੰ ਪੰਥ ਦਾ ਊੜਾੜਾ ਨਹੀਂ ਆਉਂਦਾ ਉਹ ਲੋਕ ਇੱਕ ਪਰਿਵਾਰ ਦੇ ਦਾਲੇ ਜੜਿਆ ਉਹਨਾਂ ਨੇ ਘੇਰਾ ਘੱਟ ਲਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਔਰ ਮੈਂ ਪਾਰਟੀ ਚ ਰਹਿੰਦਿਆਂ ਬੜੀ ਕੋਸ਼ਿਸ਼ ਕੀਤੀ ਔਰ ਮੈਂ ਨਹੀਂ ਮੇਰੇ ਹੋਰ ਵੀ ਕਈ ਪੰਥਕ ਤੈਸ਼ੀਆਂ ਨੇ ਕੀਤੀ ਜਿਨ੍ਹਾਂ ਦਾ ਮੈਂ ਨਾਂ ਨਹੀਂ ਇੱਥੇ ਲੈਣਾ ਚਾਹੁੰਦਾ ਕਿਉਂਕਿ ਅੱਜ ਜਿਹੜਾ ਵੀ ਕੋਈ ਸੱਚ ਦੀ ਗੱਲ ਕਰਦਾ ਉਹਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ ਤੋ ਪਰ ਅਸੀ ਉਸ ਚ ਕੰਮਜਾਪ ਨਹੀਂ ਹੋ ਸਕੇ ਸੋ ਮੈਂ ਜਦੋਂ ਬਦਬੀ ਹੋਈ ਸੀ ਔਰ ਬਰਗਾੜੀ ਮੋਰਚਾ ਲਗਾ ਸੀ ਤੇ ਮੈਂ ਉਸ ਮੋਰਚੇ ਵਿੱਚ ਹੀ ਜਾ ਕੇ ਇਕੱਲਾ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਅਵਲੋ ਜਾ ਕੇ ਉੱਥੇ ਮੈਂ ਇਹ ਗੱਲ ਕਹੀ ਸੀ ਕਿ ਇਹ ਘਟਨਾ ਮਾੜੀ ਹੋਈ ਹੈ ਔਰ ਉਹਦੇ ਜਾ ਕੇ ਸ਼ਮੂਲੀਅਤ ਕੀਤੀ ਜਿੱਤੋ ਮੇਰਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਖਾਰਖਾਨਾ ਲੱਗ ਪਿਆ ਔਰ ਉਸ ਤੋਂ ਬਾਅਦ 2018 ਵਿੱਚ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਮੇਰੇ ਘਰ ਆਏ ਸਨ ਉਹ ਸਰਦਾਰ ਵਿਕਰਮ ਸਿੰਘ ਮਜੀਠੀਆ ਆਏ ਸਨ ਮੈਂ ਬੈਠਾ ਸੀ ਮੇਰਾ ਬੇਟਾ ਕਵਰ ਚੜ੍ਹ ਸਿੰਘ ਔਰ ਮੇਰੇ ਸਤਿਕਾਰਯੋਗ ਪਤਨੀ ਡਾਕਟਰ ਬਜਜੀਤ ਕੌਰ ਜੀ ਵੀ ਧਰਮਸ ਪਤਨੀ ਬੈਠੇ ਸਨ ਔਰ ਅਸੀਂ ਪੰਜੇ ਸੀ ਤੇ ਮੈਂ ਉਸ ਟਾਈਮ ਤੇ ਵੀ ਕਿਹਾ ਸੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਕਿ ਤੁਸੀਂ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਓ ਔਰ ਤੁਸੀਂ ਇਹ ਜਾ ਕੇ ਕਹੋ ਕਿ ਕਿਉਂਕਿ ਸਾਡੀ ਸਰਕਾਰ ਸੀ ਔਰ ਸਾਡੀ ਸਰਕਾਰ ਵਿੱਚ ਜਿਹੜੀ ਬੇਦਬੀ ਹੋਈ ਹੈ ਤੇ ਭਾਵੇਂ ਆਪਾਂ ਬੇਦਬੀ ਤੁਸਾਂ ਕਰਵਾਈ ਹੈ ਚਾ ਨਹੀਂ ਕਰਵਾਈ ਲੇਕਿਨ ਉਹ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਗਈ ਹੈ ਜਿਹੜੀ ਕਿ ਇੱਕ ਪੰਥਕ ਪਾਰਟੀ ਹੈ ਤੇ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲੈਣੀ ਚਾਹੀਦੀ ਹੈ ਔਰ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਦੋਸ਼ੀ ਇਹਦੇ ਵਿੱਚ ਸਾਬਤ ਹੋ ਜੂ ਮੈਂ ਕਹਿੰਦੀ ਦੋਸ਼ੀ ਤੇ ਤੁਸਾਂ ਬਰੀ ਹੋ ਜਾਣਾ ਜਦੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਸਿੱਖ ਨਾtmastak ਹੁੰਦਾ ਆ ਆਪਾਂ ਸਮਰਪਿਤ ਕਰ ਦਿੰਦਾ ਤੇ ਜੋ ਕਾਲਤਖ ਸਾਹਿਬ ਦਾ ਜੇਹੇਦਾਰ ਸੇਵਾ ਲਾ ਦਿੰਦਾ ਤਾਂ ਉਹ ਸਾਰੇ ਜਿਹੜਾ ਗਲਾਹ ਐ ਜਾਂ ਜੋ ਵੀ ਗਲਤੀ ਹੋਈ ਹੋਦੀ ਆ ਉਹ ਮਾਫ ਜਿਹੜੀ ਆ ਖਾਲਸਾ ਪੰਥ ਕਰ ਦਿੰਦਾ ਲੇਕਿਨ ਮੇਰੇ ਘਰ ਉਹ ਕੱਲ ਜਿਹੜੀ ਹੋ ਕੇ ਗਈ ਬਾਅਦ ਵਿੱਚ ਜਦੇ ਲੋਕ ਉਹਨਾਂ ਦੇ ਲਾਗੇ ਸਨ ਕਿਚਨ ਕੈਬਿਨੇਟ ਵਿੱਚ ਉਹਨਾਂ ਦੀਸਾ ਨਾਲ ਉਹਨਾਂ ਨੇ ਉਹਨਾਂ ਨੂੰ ਮਾਫੀ ਨਹੀਂ ਮੰਗਣ ਦਿੱਤੀ ਔਰ ਫਿਰ ਉਸ ਤੋਂ ਬਾਅਦ 222 ਵਿੱਚ ਮੈਂ ਫੇਰ ਅਖਬਾਰ ਵਿੱਚ ਇੱਕ ਬਿਆਨ ਦਿੱਤਾ ਜਦੋਂ 222 ਦੀਆਂ ਇਲੈਕਸ਼ਨਾਂ ਹੋ ਰਹੀਆਂ ਤੇ ਕਾਲੀ ਦਲ ਮੈਂ ਤਿੰਨ ਸ਼ੀਟਾਂ ਤੇ ਸੀਮਤ ਹੋ ਕੇ ਰਹਿ ਗਿਆ ਤਾਂ ਮੋਂ ਉਹਦਾ ਵੀ ਇੱਕ ਅਖਬਾਰ ਵਿੱਚ ਬਿਆਨ ਦਿੱਤਾ ਸੀ ਕਿਉਂਕਿ ਕਈ ਲੋਕ ਕਹਿਣਗੇ ਕਿ ਪਹਿਲਾਂ ਇਹ ਗੱਲ ਕਿਉਂ ਨਹੀਂ ਕੀਤੀ ਕਿਉਂਕਿ ਅਸੀਂ ਚੰਗੀ ਗੱਲ ਨੂੰ ਵੀ ਕਈ ਵਾਰ ਕਈ ਲੋਕ ਆਪਣੀਆਂ ਮਾੜੀਆਂ ਅਣਕਾ ਲਾ ਕੇ ਜਿਹੜੀਆਂ ਨੇ ਉਹ ਪੁੱਠੀਆਂ ਗੱਲਾਂ ਕਰਦੇ ਰਹਿੰਦੇ ਆ ਇਸ ਕਰਕੇ ਮੈਂ ਅਖਬਾਰ ਤੇ ਜਿਹੜੀ ਉਹ ਕਟਿੰਗ ਉਹ ਵੀ ਪੇਸ਼ ਕਰ ਸਕਦਾ ਹੈ ਔਰ ਉਹਦੇ ਚ ਮੈਂ ਕਿਹਾ ਕਿ ਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ ਉਹ ਬਦਲਨੀ ਚਾਹੀਦੀ ਹੈ। ਸੋ ਉਹਦੇ ਵਾਸਤੇ ਜਿਨ੍ਹਾਂ ਨੂੰ ਹੁਣੇ ਅਜੇ ਤਾਜ਼ਾ ਤਾਜ਼ਾ ਰਵੀਕਰਨ ਸਿੰਘ ਕਾਲੂ ਨੂੰ ਕਟਿਆ ਉਹਨਾਂ ਦੇ ਘਰ ਇੱਕ ਮੀਟਿੰਗ ਸੱਦੀ ਗਈ ਸੀ ਜਿਹਦੇ ਵਿੱਚ ਚੰਦੂ ਮਾਇਰਾ ਸਾਹਿਬ ਔਰ ਅਟਵਾਲ ਸਾਹਿਬ ਤੇ ਜਿਹੜੇ ਉਹ ਆਪਣੇ ਹੈਗੇ ਅਯਾਲੀ ਸਾਹਿਬ ਤੇ ਹੋਰ ਵੀ ਉਹਦੇ ਚ ਪੰਥਕ ਤੈਸ਼ੀ ਜਿਹੜੇ ਆ ਕੱਤਰ ਹੋਏ ਸਨ ਲੈਗਨ ਉਹਦਨ ਕੋਈ ਉਹ ਸਾਰਥਕ ਫੈਸਲਾ ਨਾ ਲੈ ਸਕੇ ਤਾਂ ਉਹਦੇ ਉਹ ਵੀ ਜਿਹੜੀ ਜਦੋਂ ਸੋ ਜਿਹੜੀ ਆ ਸ਼ਰੋਮਣੀਆਂ ਅਕਾਲੀ ਦਲ ਨੂੰ ਔਰ ਪ੍ਰਧਾਨ ਸਾਹਿਬ ਨੂੰ ਕਹੀ ਤੇ ਉਹ ਉਸ ਦਿਨ ਤੋਂ ਵੀ ਮੇਰੇ ਨਾਲ ਔਰ ਖਾਸ ਕਰਕੇ ਜਿਹੜੇ ਪੰਥਕ ਸੋਚ ਰੱਖਦੇ ਸਨ ਲੋਕ ਉਹਨਾਂ ਨਾਲ ਢਡੋ ਜਿਹੜੀ ਹੈ ਉਹ ਖਾਰ ਖਾਦੇ ਰਹੇ ਸੋ ਮੈਂ ਸਮਝਦਾ ਐ ਕਿ ਅੱਜ ਸ਼ਰੋਮਣੀਆਂ ਅਕਾਲੀ ਦਲ ਨੂੰ ਨਾ ਤਾਂ ਇਹ ਕਹੇ ਪੰਥਕ ਚਿਹਰੇ ਦੀ ਲੋੜ ਰਹਿ ਗਈ ਆ ਨਾ ਕਿਸੇ ਕੁਰਬਾਨੀ ਵਾਲੀ ਦੀ ਰਹਿ ਗਈ ਐ ਨਾ ਕਹੇ ਸ਼ਿੱਦੀ ਵਾਲੇ ਪਰਿਵਾਰ ਦੀ ਇੱਥੇ ਕੋਈ ਕਦਰ ਰਹਿ ਗਈ ਐ ਉਹ ਸ਼ਰੋਮਨੀਆ ਅਕਾਲੀ ਦਲ ਦਾ ਅੱਜ ਜਿਹੜਾ ਉਹ ਪੰਥਕ ਸਿਧਾਂਤਾਂ ਤੋਂ ਠਿੜਕ ਗਿਆ ਨਾ ਜੇਲ੍ਹ ਦੀ ਲੋੜ ਰਹੀ ਔਰ 8 ਸਾਲ ਜੇਲ੍ਹ ਕੱਟਿਆ ਤੇ 1985 ਵਿੱਚ ਜਦੋਂ ਰਜੀਵ ਬਲੌਂਗਵਾਲ ਸਮਝੌਤਾ ਹੋਇਆ ਸੀ ਤੇ ਮੈਨੂੰ ਤੇ ਸਰਦਾਰ ਹਰਮਿੰਦਰ ਸਿੰਘ ਸੰਧੂ ਨੂੰ ਚਾਰ ਵਾਰ ਦਿੱਲੀ ਗਲਪਾਕਲੀ ਸੱਧਿਆ ਹੈ ਜਿੱਥੇ ਅਸੀਂ ਮੁੱਖ ਮੰਤਰੀ ਦੀ ਕੁਰਸੀ ਨੂੰ ਠੋਕਰ ਮਾਰੀ ਔਰ ਸ਼੍ਰੀ ਅਕਾਲ ਤਖਸਾਲ ਟੱਠੇ ਤੇ ਕੁਰਸੀ ਡੌਲਟ ਔਰ ਰਿਕਾਰ ਕਰ ਦਿੱਤਾ ਔਰ ਰਜੀਵ ਲੰਗੋਵਾਲ ਜਿਹੜਾ ਖੋਖਲਾ ਸਮਝੌਤਾ ਸੀ ਉਹ ਸਾਰਿਆਂ ਦੇ ਸਾਹਮਣੇ ਆਇਆ ਤੋਂ ਮੈਂ ਇਹ ਸਮਝਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਹਦੀ ਨੀ ਕੁਰਬਾਨੀ ਤੇ ਜੇਲ੍ਹ ਤੇ ਸ਼ਹੀਦੀ ਤੇ ਰੱਖੀ ਗਈ ਸੀ ਉਹ ਅਕਾਲੀ ਦਲ ਅੱਜ ਉਸ ਸਦਾਨ ਤੋਂ ਉਸ ਵਿਚਾਰ ਤੋਂ ਉਸ ਪਰੰਪਰਾ ਤੋਂ ਜਿਹੜਾ ਹੈ ਉਹ ਠਿਰਕ ਚੁੱਕਾ ਹੈ ਔਰ ਕਾਲੀ ਦਲ ਅੱਗੇ ਜੇਲ ਮਾਪਦੰਡ ਜੇਲ ਸੀ ਕੁਰਬਾਨੀ ਹੀ ਜਾਂ ਆਪਣੇ ਸ਼ੀਧੀ ਸੀ ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਾਪਦੰਡ ਹੈ ਉਹ ਪੈਸਿਆਂ ਨਾਲ ਤੋਲਿਆ ਜਾਂਦਾ ਹੈ ਕਿ ਜਿਹਨੂੰ ਟਿਕਟ ਕਰਨ ਨੂੰ ਕੋਈ ਕਿੰਨੇ ਪੈਸੇ ਆ ਔਰ ਉਹ ਕਿੰਨੇ ਪੈਸੇ ਖਰਚ ਕਰ ਸਕਦਾ ਹੈ ਉਹ ਮਾਪਦੰਡ ਜਿਹੜਾ ਹੈ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਮੀਟਰ ਪੈਰਾਮੀਟਰ ਬਣ ਕੇ ਰਹਿ ਗਿਆ ਹੈ ਸੋ ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਮੇਰੀ ਮਾਂ ਜਥੇਬੰਦੀ ਹੈ ਔਰ ਸ਼੍ਰਮਣੀ ਅਕਾਲੀ ਦਲ ਦਾ ਸਿਪਾਹੀ ਆ ਸ਼੍ਰੋਮਣੀ ਅਕਾਲੀ ਦਲ ਮੇਰੇ ਖੂਨ ਵਿੱਚ ਰਚਿਆ ਹੈ ਔਰ ਮੈਂ ਮਰਦੇ ਤੱਕ ਦਮ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜਿਹੜਾ ਰਹਿਣਾ ਹੈ ਔਰ ਆਖਰੀ ਸਾਹ ਵੀ ਇੱਥੇ ਚ ਲੈਣਾ ਲੇਕਿਨ ਅੱਜ ਮੈਂ ਬਾਦਲ ਦਲ ਤੋਂ ਜਿਹੜਾ ਹੈ ਉਮ ਮੈਂ ਅਸਤੀਫਾ ਦਿੰਨਾ ਔਰ ਪਾਈ ਅਮਰਤਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ ਉਹਨਾਂ ਦੀ ਮੈਂ ਹਮਾਇਤ ਦਾ ਪਰਜੋਰ ਐਲਾਨ ਕਰਦਾ ਕਿਉਂਕਿ ਜੇਲ੍ਹ ਵਿੱਚ ਬੰਦ ਨੇ ਔਰ ਬੜੇ ਤਕੈਸ਼ਾਈ ਹੋਈ ਆ ਔਰ NSA ਲੱਗੀ ਆ ਭਾਵੇਂ ਕਿ NSA ਮੇਰੇ ਤੇ ਵੀ 2 ਸਾਲ ਦੀ ਲੱਗੀ ਸੀ ਲੇਕਿਨ ਜੇਲ੍ਹ ਕੱਟਣੀ ਪਈ ਔਖੀ ਆ ਦੇਣੀ ਤਾਂ ਛਿੱਧੀ ਸਭ ਤੋਂ ਔਖੀ ਆ ਲੇਕਿਨ ਜੇਲ੍ਹ ਕੱਟਣੀ ਵੀ ਪਈ ਔਖੀ ਮੈਂ 8 ਸਾਲ ਜੇਲ੍ਹ ਕੱਟੀ ਆ ਜਿਹਦੇ ਵਿੱਚ ਅੰਮ੍ਰਿਤਸਰ ਜੇਲ ਅ ਜਲੰਧਰ ਜੇਲ ਲੁਧਿਆਣਾ ਜੇਲ ਪਟਿਆਲਾ ਜੇਲ ਸੰਗਰੂਰ ਜੇਲ ਬਠਿੰਡਾ ਜੇਲ ਔਰ ਲੱਦਾ ਕੋਠੀ ਮਿਲਟਰੀ ਕੈਂਪ ਤੇ ਜੋਧਪੁਰ ਜੇਲ ਜਲੀਆ ਉਹ 5 ਸਾਲ ਕੱਟੀ ਆ ਜੇਲਾ ਕੱਟੀਆਂ ਬੜੀਆਂ ਔਖੀਆਂ ਨੇ ਸੋ ਜਿੱਥੇ ਮੁਲਾਕਾਤ ਤਾਂ ਵੀ ਜਿਹੜੀਆਂ ਨੇ ਪਿੱਛੇ ਪਰਿਵਾਰ ਉਹ ਨਹੀਂ ਸੀ ਜਾ ਸਕਦੇ ਲੇਕਿਨ ਮੈਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹਦੀ ਸੇਵਾ ਤਰਦਾ ਹੂੰਗਾ ਔਰ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਨਾ ਮੈਂ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਕੋ ਮਾਰਾ ਲਫਜ਼ ਕਹਿਣਾ ਨਾ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਕਹਿਣਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਮਾਰਾ ਨਹੀਂ ਔਰ ਨਾ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਮਾਰੀ ਹੈ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਿੱਖਾਂ ਦੀ ਇੱਕ ਆਵਾਜ਼ ਹੈ ਸਿੱਖਾਂ ਦੀ ਇੱਕ ਸਰਬੋੱਚ ਸੰਸਥਾ ਹੈ ਜਿਹੜੀ ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਜਿਹੜੀ ਹੋਂਦ ਵਿੱਚ ਆਈ ਹੈ ਔਰ ਸ਼੍ਰੋਮਣੀ ਅਕਾਲੀ ਦਲ ਵੀ ਬੜੀਆਂ ਕੁਰਬਾਨੀਆਂ ਸ਼ਹੀਦਾਂ ਤੇ ਜੇਲਾ ਤੋਂ ਬਾਅਦ ਹੋਂਦ ਵਿੱਚ ਆਇਆ ਹੈ ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਹਾਈਜੈਕ ਕੀਤਾ ਗਿਆ ਹੈ ਔਰ ਮੈਂ ਸਮਝਦਾ ਹਾਂ ਕਿ ਵੱਡੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈ ਉਹ ਹਾਈਜੈਕ ਕਰ ਲਿਆ ਤੇ ਸਾਡੇ ਵਰਗੇ ਜਿਹੜੇ ਛਿੱਧੀਆਂ ਦੇਣ ਵਾਲੇ ਕੁਰਬਾਨੀਆਂ ਦੇਣ ਵਾਲੇ ਔਰ ਜੇਲਾ ਕੱਟਣ ਵਾਲੇ ਲੋਕ ਹੈ ਉਹਦੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਨਹੀਂ ਰਹੀ ਤੋਂ ਮੈਂ ਬਾਦਲ ਪ੍ਰਵਾਦ ਤੋਂ ਅਸਤੀਫਾ ਦੇਣਾ ਨਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਔਰ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਸੇਵਾ ਕਰਦਾ ਰਹੂੰਗਾ ਔਰ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੀ ਵੀ ਸੇਵਾ ਜਿਹੜੀ ਮੈਂ ਕਰਦਾ ਰਹੂੰਗਾ ਸੋ ਮੈਂ ਭਾਈ ਮੱਤਪਾਲ ਸਿੰਘ ਜੀ ਦੀ ਔਰ ਇਸੇ ਤਰ੍ਹਾਂ ਫਰੀਦਕੋਟ ਸੀਟ ਤੋਂ ਭਾਈ ਸਰਬਜੀਤ ਸਿੰਘ ਜੋ ਭਾਈ ਬੈਂਤ ਸਿੰਘ ਦੇ ਹੋਣ ਹਾਰਸ ਪੁੱਤਰ ਨੇ ਉਹਨਾਂ ਦੀ ਔਰ ਫਿਰੋਜ਼ਪੁਰ ਤੋਂ ਮੈਂ ਇਕਾਂਤ ਸਿੰਘ ਵਾਲਾ ਜਿਹੜਾ ਜਸਕਰਨ ਸਿੰਘ ਕਾਂਤ ਸਿੰਘ ਵਾਲਾ ਉਹਦੀ ਆਪਣੇ ਹਮੈਤ ਦਾ ਜਿਹੜਾ ਐਲਾਨ ਕਰਦਾ ਔਰ ਮੇਰਾ ਮਨ ਬੜਾ ਭਰਿਆ ਕਿ ਮੈਨੂੰ 40 ਸਾਲ ਹੋ ਗਏ ਸ਼ਰੋਮਣੀ ਅਕਾਲੀ ਦਲ ਦੇ ਵਿੱਚ ਟੱਕੇ ਖਾਂਦਿਆਂ ਨੂੰ ਔਰ ਸਾਡੇ ਕਈ ਤਰ੍ਹਾਂ ਪ੍ਰਧਾਨਗੀ ਤੇ ਬੂਹੇ ਤੇ ਬੈ ਕੇ ਵੀ ਅਸੀਂ ਪੰਜ ਪੰਜ ਸੱਤ ਸੱਤ ਦਿਨ ਵਾਪਸ ਆ ਜਾਂਦੇ ਸੀ ਔਰ ਹੋਰ ਵੀ ਜਿਹੜੇ ਮਾਝੇ ਦੇ ਲੀਡਰ ਉਹਨਾਂ ਦੇ ਵੀ ਬੋਇਆ ਕੇ ਬੈ ਕੇ ਵਾਪਸ ਆ ਜਾਂਦੇ ਸੀ ਪਰ ਸਾਨੂੰ ਰਾਹ ਨਹੀਂ ਸੀ ਕੋਈ ਵੀ ਇੱਕ ਮੈਨੂੰ ਜੇ ਮaaf ਕਰਨ ਬਾਹਰਲੇ ਸਿੰਘ ਤੇ ਉਹਨਾਂ ਤੇ ਵੀ ਥੋੜਾ ਜਿਹਾ ਮੈਂ ਮਤਲਬ ਮੈਨੂੰ ਕਿਹੜਾ ਹੈਗਾ ਕਿ ਉਹਨਾਂ ਨੇ ਕੇਜਰੀਵਾਲ ਦੀ ਤਾਂ ਮਤ ਕਰਤੀ ਜਿਹੜਾ ਦਿੱਲੀ ਦਾ ਟੋਪੀ ਵਾਲਾ ਭਈਆ ਸੀ ਲੇਕਿਨ ਜਿਹੜੇ ਅਸੀਂ ਪੰਥਕ ਪਰਿਵਾਰ ਸੀ ਜਿਸ ਤਰ੍ਹਾਂ ਆਪਣੇ ਰੋਡੇ ਪਰਿਵਾਰ ਸੀ ਜਿੰਦੇ ਸੁਖੇ ਦਾ ਪਰਿਵਾਰ ਸੀ ਸਤਵੰਦ ਸਿੰਘ ਕੇਰ ਸਿੰਘ ਦਾ ਪਰਿਵਾਰ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਪਰਿਵਾਰ ਸੀ ਔਰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦਾ ਪਰਿਵਾਰ ਸੀ ਸੋ ਸਾਡੇ ਪਰਿਵਾਰ ਦੇ 17 ਜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਹੀਦ ਹੋ ਗਏ ਸਨ ਲੇਕਿਨ ਬਾਹਰਲੀ ਸੰਗਤ ਨੇ ਕਦੇ ਵੀ ਜਿਹੜਾ ਹੱਥ ਹੈ ਉਹ ਮੇਰੇ ਤੇ ਨਹੀਂ ਰੱਖਿਆ ਹੋ ਸਕਦਾ ਮੇਰੇ ਚ ਕੋਈ ਕਮੀ ਹੋਵੇ ਲੇਕਿਨ ਮੈਂ ਤਾਂ ਤਾਈ ਨਾਲ ਔਰ ਇਮਾਨਦਾਰੀ ਨਾਲ ਜਿਹੜੀ ਹੈ ਉਹ ਪੰਥ ਦੀ ਤੇ ਪੰਜਾਬ ਦੀ ਸੇਵਾ ਕੀਤੀ ਹੈ ਲੇਕਿਨ ਜਦੋਂ ਮੌਕਾ ਆਇਆ ਸੀ ਹਿੰਮਤਿਆਰ ਆਇਆ ਸੀ ਮੈਂ ਉਦੋਂ 1985 ਵਿੱਚ ਮੁੱਖ ਮੰਤਰੀ ਦੀ ਕੁਰਸੀ ਜਿਹੜੀ ਹੈ ਉਹ ਜੋਧਪੁਰ ਜੇਲ੍ਹ ਤੋਂ ਛਡ ਦਿੱਤੀ ਸੀ ਤੇ 5 ਸਾਲ ਜੇਲ੍ਹ ਕੱਟਦੀ ਜਿਹੜੀ ਹੈ ਉਹ ਮਨਜ਼ੂਰ ਕਰ ਲਈ ਸੀ ਸੋ ਮੈਂ ਅੱਜ ਬਾਗਲਪੁਰਾਰ ਤੋਂ ਅਸਤੀਫਾ ਦਿੰਦਾ ਤੇ ਇਹਨਾਂ ਪੰਥਕ ਪਰਿਵਾਰਾਂ ਦੀ ਮੈਂ ਮੈਂ ਦਾਲਾਨ ਕਰਦਾ ਵਾਹਿਗੁਰੂ ਜੀ ਕਾ ਖਾਲਸਾ